ਮਾਨਾ ਵੇ ਸੁਣ ਮਾਨਾ, ਹੁਣ ਤਾਂ ਬਦਲ ਗਿਆ ਜ਼ਮਾਨਾ। ਲੈ ਕੇ ਵੋਟਾਂ ਸਾਨੂੰ ਦਿਲੋਂ ਭੁਲਾਤਾ ਵੇ ਮਿੱਤਰਾ, ਨਵੀਂ ਬਹੂ ਨੇ ਠੰਡਾ ਟੀਕਾ ਲਾਤਾ ਵੇ ਮਿੱਤਰਾ। ਇੱਕ ਡਾਕਟਰਨੀ, ਦੂਜੀ ਕਹਿੰਦੇ ਕੁੜੀ ਹਰਿਆਣੇ ਦੀ, ਬਣ ਗਈ ਘਰ ਵਾਲੀ ਕਹਿੰਦੇ ਹੈ ਮਾਨ ਨਿਮਾਣੇ ਦੀ। ਤੇਰਾ ਇਨਕਲਾਬ ਮਿੱਟੀ ਚ ਮਿਲਾਤਾ ਵੇ ਮਿੱਤਰਾ, ਨਵੀਂ ਬਹੂ ਨੇ ਠੰਡਾ ਟੀਕਾ ਲਾਤਾ ਵੇ ਮਿੱਤਰਾ। ਇੱਕ ਗੱਲ ਤੈਨੂੰ ਪੈਣੀ ਕਹਿੰਦੇ ਮੰਨਣੀ ਜੱਟਾਂ ਦੀ, ਨਹੀਂ ਗਵਾਉਣੀ ਇੱਜ਼ਤ ਅਸੀਂ ਬਹਿ ਕੇ ਲੱਖਾਂ ਦੀ। ਗੱਲੀਂ ਬਾਤੀਂ ਸਾਰਾ ਤੈਨੂੰ ਸਮਝਾਤਾ ਵੇ ਮਿੱਤਰਾ, ਨਵੀਂ ਬਹੂ ਨੇ ਠੰਡਾ ਟੀਕਾ ਲਾਤਾ ਵੇ ਮਿੱਤਰਾ। ਧੰਨ ਜਿਗਰਾ ਹੈ ਸਾਡਾ ਤੈਨੂੰ ਵੋਟਾਂ ਪਾਈਆਂ ਵੇ, ਬਾਨਵੇਂ ਸੀਟਾਂ ਜ਼ੋਰ ਲਾ ਕੇ ਅਸੀਂ ਜਿਤਾਈਆਂ ਵੇ। ਅਸੀਂ ਤਾਂ ਕਹਿੰਦੇ ਵੇਖ ਬਦਲਾ ਲਿਆ ਤਾ ਵੇ ਮਿੱਤਰਾ, ਨਵੀਂ ਬਹੂ ਨੇ ਠੰਡਾ ਟੀਕਾ ਲਾਤਾ ਵੇ ਮਿੱਤਰਾ। ਸ਼ੌਂਕ ਨਹੀਂ ਸਾਨੂੰ ਕੋਈ ਅਖ ਧਰਨਾ ਲਾਣੇ ਦਾ, ਸੱਚ ਕਬੂਲ ਕਰੀਂ ਤੂੰ ਕਹਿੰਦੇ ਲਿਖਿਆ ਥਾਣੇ ਦਾ। ਵਿੱਚ ਪਰਾਂ ਦੇ ਤੇਰਾ ਗੀਤ ਬਣਾਤਾ ਵੇ ਮਿੱਤਰਾ, ਨਵੀਂ ਬਹੂ ਨੇ ਠੰਡਾ ਟੀਕਾ ਲਾਤਾ।